Punjab ਦੇ ਇਤਿਹਾਸ ਵਿੱਚ ਗੁਰੂ ਕੀ ਨਗਰੀ ਤਰਨ ਤਾਰਨ ਸਾਹਿਬ, ਜ਼ਿਲ੍ਹਾ ਤਰਨ ਤਾਰਨ ਦੀ ਇੱਕ ਵਿਸ਼ੇਸ਼ ਥਾਂ ਹੈ। ਇਹ ਨਗਰੀ ਦੁੱਖ ਨਿਵਾਰਨ ਦੇ ਨਾਂ ਨਾਲ ਵੀ ਪ੍ਰਸਿੱਧ ਹੈ। ਸ੍ਰੀ Darbar Sahib taran taran Sahib ਦੇ ਇਸ ਪਾਵਨ ਗੁਰੂ ਧਾਮ ਨੂੰ ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਨੇ 1590 ਈਸਵੀ ਵਿੱਚ ਪਹਿਲਾਂ ਇਹ ਪਾਵਨ ਸਰੋਵਰ ਖੁਦਵਾ ਕੇ ਤੇ ਫਿਰ 1596 ਈਸਵੀ ਵਿੱਚ ਨਗਰ ਤਰਨ ਤਾਰਨ ਦੀ ਨੀਂਹ ਰੱਖ ਕੇ ਨਗਰ ਆਬਾਦ ਕੀਤਾ ਤੇ ਇਹ ਮੁਕੱਦਸ ਅਸਥਾਨ ਕਾਇਮ ਕੀਤਾ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਅਤੇ ਗੋਇੰਦਵਾਲ ਸਾਹਿਬ ਜੀ ਦੇ ਵਿਚਕਾਰ ਜਰਨੈਲੀ ਸੜਕ ਦੇ ਉੱਪਰ ਸਿੱਖੀ ਦੇ ਪ੍ਰਚਾਰ ਲਈ ਇੱਕ ਨਵਾਂ ਕੇਂਦਰ ਬਣਾਉਣ ਲਈ ਖਾਰਾ ਤੇ ਪਲਾਸੌਰ ਆਦਿ ਪਿੰਡਾਂ ਦੀ ਸਾਂਝੀ ਜ਼ਮੀਨ, ਜਿਸ ਵਿੱਚ ਪਾਣੀ ਦੀ ਵੱਡੀ ਢਾਬ ਬਣੀ ਹੋਈ ਸੀ, ਇਲਾਕੇ ਦੇ ਮੁਖੀਆਂ ਪਾਸੋਂ 1,57,000 ਰੁਪਏ ਵਿੱਚ ਖਰੀਦੀ। 1590 ਈਸਵੀ ਵਿੱਚ ਬਾਬਾ ਬੁੱਢਾ ਜੀ ਪਾਸੋਂ ਅਰਦਾਸ ਕਰਵਾ ਕੇ ਪਾਵਨ ਸਰੋਵਰ ਤਰਨ ਤਾਰਨ ਸਾਹਿਬ ਜੀ ਦੀ ਸੇਵਾ ਆਰੰਭ ਕੀਤੀ ਗਈ, ਜੋ 6 ਕੁ ਸਾਲਾਂ ਵਿੱਚ ਸੰਪੂਰਨ ਹੋਈ। ਇਸ ਵੱਡੇ ਸਰੋਵਰ ਦਾ ਚੌਗਿਰਦਾ ਲਗਭਗ 1.5 ਕਿਲੋਮੀਟਰ ਹੈ। ਚੇਤ ਸੰਮਤ 1653 ਮੁਤਾਬਕ 1596 ਈਸਵੀ ਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸ੍ਰੀ Darbar Sahib ਜੀ ਦੀ ਨੀਂਹ ਰੱਖਦਿਆਂ ਮੁਖੋਂ ਉਚਾਰਿਆ, ਤਰਨ ਤਾਰਨ ਹਰ ਨਿਧ ਦੂਖ ਨਾ ਸਕੈ ਬਿਆਪ। ਸ੍ਰੀ Darbar Sahib taran taran Sahib ਜੀ ਦੇ ਇਸ ਮੁਕੱਦਸ ਅਸਥਾਨ ਤੇ ਗੁਰਬਾਣੀ ਸੁਣ ਕੇ ਮਨ ਦੇ ਰੋਗ ਅਤੇ ਇਸ਼ਨਾਨ ਕਰਕੇ ਤਨ ਦੇ ਰੋਗ ਦੂਰ ਹੁੰਦੇ ਹਨ। ਗੁਰੂ ਪਾਤਸ਼ਾਹ ਜੀ ਦੀ ਮਿਹਰ ਸਦਕਾ ਅਨੇਕਾਂ ਹੀ ਕੋੜ੍ਹੀਆਂ ਦੇ ਕੋੜ੍ਹ ਦੂਰ ਹੋਏ ਹਨ ਤੇ ਇਸ ਜਗ੍ਹਾ ਨੂੰ ਦੁੱਖ ਨਿਵਾਰਨ ਦੇ ਨਾਂ ਨਾਲ ਵੀ ਜਾਣਿਆ ਜਾਣ ਲੱਗਾ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਇਸ ਪਵਿੱਤਰ ਨਗਰੀ ਵਿੱਚ ਨਿਵਾਸ ਕਰਨ ਲਈ ਦੁਕਾਨਾਂ, ਮਕਾਨਾਂ ਅਤੇ ਬੁੰਗਿਆਂ ਲਈ ਥਾਂ ਲੈ ਕੇ ਸ਼ਹਿਰ ਵਸਾਇਆ। ਗੁਰੂ ਜੀ ਨੇ ਸਰੋਵਰ ਨੂੰ ਪੱਕਿਆਂ ਕਰਨ ਲਈ ਸਿੱਖਾਂ ਪਾਸੋਂ ਇੱਟਾਂ ਦੇ ਆਵੇ ਲਗਵਾਏ, ਪਰ ਨੂਰਦੀਨ ਦੇ ਪੁੱਤਰ ਜ਼ਾਲਿਮ ਅਮੀਰਉੱਦੀਨ ਨੇ ਸਾਰੀਆਂ ਇੱਟਾਂ ਜਾ ਕੇ ਨੂਰਦੀਨ ਦੀ ਸਰਾਂ ਲਈ ਵਰਤ ਲਈਆਂ, ਤਾਂ ਗੁਰੂ ਜੀ ਨੇ ਬਚਨ ਕੀਤੇ ਕਿ ਸਮਾਂ ਆਉਣ ਤੇ ਇੱਟਾਂ ਵਾਪਸ ਆ ਜਾਣਗੀਆਂ। ਗੁਰੂ ਜੀ ਦੇ ਬਚਨਾਂ ਅਨੁਸਾਰ ਸੰਮਤ 1823 ਵਿੱਚ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਜੀ ਨੇ ਨੂਰਦੀਨ ਦੀ ਸਰਾਂ ਢਾਹ ਕੇ ਉਹੀ ਇੱਟਾਂ ਵਾਪਸ ਲਿਆ ਕੇ ਸਰੋਵਰ ਦੇ ਦੋਵੇਂ ਪਾਸੇ ਪੱਕੇ ਕਰਵਾਏ। ਸਰੋਵਰ ਦੇ ਬਾਕੀ ਦੇ ਦੋ ਪਾਸੇ ਪੱਕੇ ਕਰਵਾਉਣ ਅਤੇ ਸ੍ਰੀ Darbar Sahib ਵਿੱਚ ਸੋਨੇ ਅਤੇ ਮੀਨਾਕਾਰੀ ਦੀ ਸੇਵਾ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣੇ ਕਾਰਕੁਨ ਮੋਤੀ ਰਾਮ ਰਾਹੀਂ ਕਰਵਾਈ। ਤਰਨ ਤਾਰਨ ਸਾਹਿਬ ਸਰੋਵਰ ਦੇ ਕੋਲ ਹੋਰ ਵੀ ਕਈ ਇਤਿਹਾਸਕ ਅਸਥਾਨ ਮੌਜੂਦ ਹਨ, ਜਿਵੇਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਜੀ ਨੇ ਪਰਕਰਮਾ ਪੱਕੀ ਕਰਵਾਈ ਤੇ ਸਰੋਵਰ ਦੀ ਨੁੱਕਰ ਤੇ ਇੱਕ ਸ਼ਾਨਦਾਰ ਮੁਨਾਰਾ ਤਿਆਰ ਕਰਵਾਇਆ, ਜਿਸ ਦੀ ਉਚਾਈ 156 ਫੁੱਟ 6 ਇੰਚ ਹੈ।
ਇਸ ਮੁਨਾਰੇ ਦੇ ਉੱਪਰ ਚੜ੍ਹਿਆਂ ਆਸ-ਪਾਸ ਦੇ 10-12 ਮੀਲ ਤੱਕ ਦੂਰ-ਦੂਰ ਦੇ ਪਿੰਡ ਨਜ਼ਰ ਆਉਂਦੇ ਹਨ। ਇਹ ਮੁਨਾਰਾ ਸਿੱਖ ਰਾਜ ਵੇਲੇ ਦੀ ਅਦੁੱਤੀ ਇਮਾਰਤ ਕਲਾ ਦੀ ਨਿਸ਼ਾਨੀ ਹੈ। ਗੁਰਦੁਆਰਾ ਮੰਜੀ ਸਾਹਿਬ ਵੀ ਤਰਨ ਤਾਰਨ ਸਾਹਿਬ ਸਰੋਵਰ ਦੇ ਨਾਲ ਹੀ ਸਥਿਤ ਹੈ। ਇਸ ਪਾਵਨ ਅਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸੰਗਤਾਂ ਨੂੰ ਉਪਦੇਸ਼ ਦਿੰਦੇ ਸਨ ਤੇ ਇਸੇ ਹੀ ਅਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਿੱਲੀ ਤੋਂ ਦੁਸ਼ਟ ਚੰਦੂ ਸੁਆਹੀ ਨੂੰ ਗ੍ਰਿਫਤਾਰ ਕਰਕੇ ਲਾਹੌਰ ਲਿਜਾਂਦੇ ਹੋਏ ਰਾਤ ਠਹਿਰੇ ਸਨ। ਇਸ ਪਾਵਨ ਪਰਕਰਮਾ ਵਿੱਚ ਹੀ ਪ੍ਰਸਿੱਧ ਮਹਾਂਪੁਰਖ ਨਿਹੰਗ ਸ਼ਹੀਦ ਬਾਬਾ ਨੈਣਾ ਸਿੰਘ ਜੀ ਅਕਾਲੀ ਦੀ ਸਮਾਧ ਵੀ ਮੌਜੂਦ ਹੈ। ਆਪ ਜੀ ਨੇ ਅਕਾਲੀ ਬਾਬਾ ਫੂਲਾ ਸਿੰਘ ਜੀ ਨੂੰ ਸ਼ਸਤਰ ਵਿੱਦਿਆ ਸਿਖਲਾਈ ਸੀ। ਇੱਥੇ ਗੁਰਦੁਆਰਾ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਵੀ ਸੁਭਾਇਮਾਨ ਹੈ। ਆਪ ਜੀ ਨੇ ਨੌਸ਼ਹਿਰੇ ਦੀ ਜੰਗ ਵਿੱਚ ਅਫਗਾਨਾਂ ਵਿਰੁੱਧ ਲੜਦਿਆਂ ਸ਼ਹਾਦਤ ਦਾ ਜਾਮ ਪੀਤਾ। ਅਕਾਲੀ ਬਾਬਾ ਫੂਲਾ ਸਿੰਘ ਜੀ ਦੀ ਜਵਾਨੀ ਦਾ ਕੁਝ ਸਮਾਂ ਸ੍ਰੀ ਤਰਨਤਾਰਨ ਸਾਹਿਬ ਜੀ ਵਿਖੇ ਬੀਤਿਆ ਸੀ। ਇਸੇ ਕਰਕੇ ਸੰਸਕਾਰ ਤੋਂ ਬਾਅਦ ਆਪ ਜੀ ਦੀ ਅਸਥੀਆਂ ਗਾਗਰ ਵਿੱਚ ਪਾ ਕੇ ਸ੍ਰੀ ਤਰਨਤਾਰਨ ਸਾਹਿਬ ਜੀ ਦੇ ਸਰੋਵਰ ਕੰਢੇ ਦਫਨਾ ਕੇ ਇਸ ਪਾਵਨ ਅਸਥਾਨ ਨੂੰ ਉਹਨਾਂ ਦੀ ਸ਼ਾਂਤਮਈ ਯਾਦ ਵਿੱਚ ਸੁਸ਼ੋਭਿਤ ਕਰ ਦਿੱਤਾ। ਗੁਰਦੁਆਰਾ ਸ੍ਰੀ Darbar Sahib taran taran Sahib ਜੀ ਦੇ ਪੱਛਮ ਵਾਲੇ ਪਾਸੇ ਹਰ ਕੀ ਪੌੜੀ ਦਾ ਸਥਾਨ ਸਥਿਤ ਹੈ। ਇਸ ਸਥਾਨ ਤੇ ਬੈਠ ਕੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਰੋਵਰ ਦਾ ਟੱਕ ਲਗਵਾਇਆ ਤੇ ਸਰੋਵਰ ਦੀ ਤਾਮੀਰ ਸ਼ੁਰੂ ਕਰਵਾਈ ਸੀ। ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਸ੍ਰੀ ਤਰਨ ਤਾਰਨ ਸਾਹਿਬ ਜੀ ਵਿਖੇ ਸਮੁੱਚੇ ਗੁਰਪੁਰਬਾਂ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸ਼ਹੀਦੀ ਜੋੜ ਮੇਲਾ ਤੇ ਖਾਲਸਾ ਸਿਰਜਣਾ ਦਿਵਸ ਵੱਡੀ ਪੱਧਰ ਤੇ ਮਨਾਏ ਜਾਂਦੇ ਹਨ। ਇੱਥੇ ਹਰ ਮੱਸਿਆ ਵਾਲੇ ਦਿਨ 12 ਵਜੇ ਅੰਮ੍ਰਿਤ ਸੰਚਾਰ ਵੀ ਹੁੰਦਾ ਹੈ। ਜੇ ਆਪ ਜੀ ਨੂੰ ਵੀਡੀਓ ਵਧੀਆ ਲੱਗੀ ਹੋਵੇ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।